ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਗੱਲਬਾਤ ਕਰ ਲਈਏ, ਪਹੁੰਚੇ ਆ ਪਿੰਡ ਸ਼ੇਰਪੁਰ ਥਾਣਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਂਦਾ ਸੱਜਣੋ ਸੰਗਰੂਰ, ਕਿਉਂਕਿ ਸੰਗਰੂਰ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਜਾਨਵਰ ਇੱਕ ਦਿਖਾਵਾਂਗੇ, ਪਰ ਦਿਖਾਵਾਂਗੇ ਸੱਜਣੋ ਪੂਰੀ ਜਮਾਂ ਜਿਹਨੂੰ ਆਪਾਂ ਕਹਿ ਦਿੰਦੇ ਵੀ ਟੌਪ ਕੁਆਲਿਟੀ the, and quality ਦਾ ਜਾਨਵਰ ਦਿਖਾਵਾਂਗੇ। ਹੈਗਾ ਜੈਡ ਬਲੈਕ ਹੈ ਤੇ ਆਰਡਰ ਊਡਰ ਦੀ ਕੁਆਲਿਟੀ ਵੀ ਚੰਗੀ ਆ ਤੇ ਝੋਟੀ ਹੈਗੀ ਆ ਗੱਬਣ, ਹੈਗੀ ਵੀ ਚੰਗੇ ਸੀਮਨ ਦੀ ਆ ਤੇ ਜਿਹੜਾ ਰਿਕਾਰਡ ਹੈ ਇਹਦਾ ਰਿਕਾਰਡ ਵੀ ਤਕਰੀਬਨ 20 ਕਿਲੋ ਦਾ ਰਿਕਾਰਡ ਹੈ। ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਬਾਈ ਜੀ ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ।
ਹਾਂ, ਆ ਜਾ ਉਰਾਂ ਨੂੰ ਆ ਜਾ।
ਲਓ ਜੀ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਕੇਸਰ ਸਿੰਘ ਵੀਰੇ।
ਪਿੰਡ ਕਿਹੜਾ ਹੈਗਾ ਜੀ ਇਹ?
ਪਿੰਡ ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਵੀਰੇ।
ਤਹਿਸੀਲ ਧੂਰੀ ਆ ਗਈ। ਹਾਂ, ਨੇੜੇ ਤੇੜੇ ਕਿਹੜੇ ਪਿੰਡ ਆ ਗਏ ਬਾਈ ਆਪਣੇ ਉਰੇ?
ਨੇੜੇ ਤੇੜੇ ਇੱਧਰ ਕਾਤਰੋਂ ਆ ਗਿਆ ਵੀਰੇ, ਇੱਧਰ ਬੜੀ ਆ ਗਈ ਤੇ ਵੱਡੀ ਖੇੜੀ ਆ ਗਈ, ਖੇੜੀ ਕਲਾਂ ਇੱਧਰ।
ਹਾਂਜੀ, ਠੀਕ ਹੈ ਜੀ। ਕਾਤਰੋਂ ਦੇ ਨੇੜੇ ਆ ਗਿਆ।
ਹਾਂ, ਕਾਤਰੋਂ ਦੇ ਨੇੜੇ ਵੀਰੇ।
ਇਹ ਝੋਟੀ ਦਾ ਸੂਆ ਕਿਹੜਾ ਬਾਈ?
ਇਹ ਤੀਜਾ ਸੂਆ ਵੀਰੇ, ਜਮਾ ਰੀਜਨਲ ਘਰ ਦੀ ਝੋਟੀ ਆ ਵੀਰੇ, ਕੋਈ ਆਪਣੀ ਮੁੱਲ ਨਹੀਂ ਲਈ ਹੋਈ।
ਓਰੀਜਨਲ ਤੀਜਾ ਸੂਆ। ਕਿਹੜੇ ਸੀਮਨ ਦੀ ਆਪ ਇਹ? ਇੱਥੇ ਦਿਖਾ ਦੇ ਓਏ।
ਇਹ ਯੁਵਰਾਜ ਦੀ ਆ ਵੀਰੇ ਆਪ। ਇਹ
ਆਪ ਬਾਈ ਕਹਿੰਦਾ ਹੈਗੀ ਆ ਇਹ ਯੁਵਰਾਜ ਦੀ, ਸੂਆ ਸੂੰਦੀ ਆ ਤੀਜਾ,
ਭੀਮ ਦਾ ਸੀਮਨ ਲੱਗਿਆ ਹੋਇਆ ਇਹਦੇ।
ਭੀਮ ABC ਵਾਲਿਆਂ ਦਾ।
ਹਾਂ ਵੀਰੇ, ਤੀਜਾ ਸੂਆ ਉਹਦਾ ਦੇਣਾ ਇਹਨੇ ਮਨ ਬੱਚਾ
ਹਾਂ, ABC ਵਾਲੇ ਭੀਮ ਦਾ ਲੱਗਿਆ ਇਹਦੇ ਟੀਕਾ। ਲਾ ਬਾਈ ਬੰਨੇ ਨੂੰ ਹੋ ਜਾ ਮਾੜਾ ਕੁ ਦਿਖਾ ਦਿੰਦੇ ਬਾਈ ਨੂੰ ਇੱਥੋਂ। ਸੀਮਨ ਬਾਈ ਕਹਿੰਦਾ ABC ਵਾਲੇ ਭੀਮ ਦਾ ਲੱਗਿਆ ਤੇ ਦੂਜੇ ਸੂਏ ਦਾ ਬਾਈ ਦੁੱਧ ਕਿੰਨਾ ਕੁ ਰਿਹਾ ਇਹਦਾ?
20 ਲੀਟਰ ਦੇ ਆਪਾਂ ਲੀਟਰਾਂ ਨਾਲ ਚੋਇਆ ਵੀਰੇ 20।
ਜੈਨੂਅਨ।
ਹਾਂ, ਜੈਨੂਅਨ ਕੰਡਾ ਅਗਲਾ 18 ਮੰਨ ਲੇ, 19 ਮੰਨ ਲੇ, ਜੇ 17 ਮੰਨ ਕੇ ਲੈ ਜੇ ਆਪਣੇ ਕਹਿੰਦੇ।
ਠੀਕ ਆ ਜੀ, ਵੀ 20 ਲੀਟਰਾਂ ਚ ਚੋਇਆ।
ਹਾਂ ਹਾਂ ਹਾਂ, ਹੋਊਗਾ ਵੀਰੇ, ਇੱਕ ਤਾਂ 20 ਤੋਂ ਬਾਰੇ ਕੱਢੂ ਸਾਮੀ ਚੰਗੀ ਆਪਣੀ ਝੋਟੀ।
ਆ ਵੀ ਕੰਡੇ ਦਾ 18 ਦੇ ਏੜ ਹੋਊਗਾ। ਹਾਂ, ਐਸ ਵਾਰੀ ਚਲੋ ਕੰਡੇ ਦਾ ਇਹ 20 ਤੋਂ ਪਲੱਸ ਕਰ ਦੂਗੀ, ਉਹ ਜਿੰਨਾ ਮਰਜ਼ੀ ਕਰਦੇ ਹੈ ਨਾ, ਉਹ ਸੇਵਾ ਦੇ ਸਿਰ ਤੇ ਆ ਬਾਈ।
ਹਾਂ ਹਾਂ ਵੀਰੇ, ਉਹ ਸੇਵਾ ਦੇ ਸਿਰ ਤੇ ਵੀਰੇ ਅਗਲੇ ਦਾ।
ਹਾਂ, ਕਿਲੋ ਵੀ ਕਰ ਸਕਦੀ ਆ, ਅੱਧਾ ਕਿਲੋ ਵੀ ਕਰ ਸਕਦੀ ਆ, 20 ਵੀ ਕਰ ਸਕਦੀ ਆ। ਜੇ ਇਹਨੂੰ ਕੋਈ ਸੱਜਣ ਕੁਛ ਲਿਜਾ ਕੇ ਪਾਊਗਾ ਹੀ ਨਹੀਂ, ਫਿਰ ਇਹ 12 13 ਵੀ ਕਰ ਸਕਦੀ ਆ, ਕਿਉਂਕਿ ਇਹਦੇ 'ਚ ਸਾਰੀਆਂ ਕੰਡੀਸ਼ਨ ਹੀ ਆ ਜਾਂਦੀਆਂ ਨੇ।
ਕਰ ਸਕਦੀ ਆ ਵੀਰੇ, ਕੋਈ ਸ਼ੱਕ ਨਹੀਂ,
ਜਦੋਂ ਆਪਾਂ ਜਾਨਵਰ ਦੀ ਸਾਂਭ ਸੰਭਾਲ ਕਰਦੇ ਆ ਤੇ ਉਹਨੂੰ ਚੰਗੀ ਖੁਰਾਕ ਦਿੰਦੇ ਆ, ਜਦੋਂ ਫੀਡ ਤੇ ਬਰੀਡ ਦਾ ਮੇਲ ਹੋ ਜਾਂਦਾ, ਉੱਥੇ ਹੀ ਜਾਨਵਰ ਦੁੱਧ ਕੱਢਦਾ ਬਾਈ, ਹਨਾ।
ਦੁੱਧ ਦਿੰਦਾ ਵੀਰੇ, ਸਹੀ ਗੱਲ ਆ।
ਹਾਂ, ਕੱਲੀ ਫੀਡ ਵੀ ਕੁਛ ਨਹੀਂ ਕਰਦੀ ਤੇ ਕੱਲੀ ਬਰੀਡ ਵੀ ਕੁਛ ਨਹੀਂ ਕਰਦੀ।
ਕੁਛ ਨਹੀਂ ਕਰਦੀ ਵੀਰੇ, ਹਾਂ ਕੁਛ ਨਹੀਂ ਕਰਦੀ।
ਆ ਤੋੜ ਦੋ ਜੀ ਇੱਕ ਵਾਰੀ ਇਹਨੂੰ ਖੋਲ ਕੇ। ਦਿਨ ਕੈ ਕੱਢ ਦੂਗੀ ਬਾਈ?
ਦਿਨ ਵੀਰੇ ਇਹ 6 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਮੰਨ ਕੇ ਚੱਲ 10 ਦਿਨ ਕੱਢੂ ਹਜੇ, ਹਜੇ ਕੋਈ ਪੂੜਾ ਨਹੀਂ ਤੋੜਿਆ ਨੇ।
ਅੱਜ ਹੋ ਗਈ ਤਰੀਕ ਮੇਰਾ ਖਿਆਲ ਆ 29।
29 ਹੋ ਗਈ। ਹਾਂ,
ਹਾਂ, ਅੱਜ ਦੀ ਤਰੀਕ ਹੋ ਗਈ 29 ਤੇ ਹਫਤਾ ਦਿਨਾਂ ਦੇ ਹਿਸਾਬ ਨਾਲ ਪਿਆ ਤੇ 2-4 ਦਿਨ ਬਾਈ ਕਹਿੰਦਾ ਉੱਤੇ ਵੀ ਲੈ ਜਾਂਦੀ ਆ। ਤੇ ਪਛਾਣ ਤੋਂ ਦਿਖਾ ਦੇ ਗੈਰੀ ਓਏ। ਤੇ ਬਾਡੀ ਬੂਡੀ ਦੀ ਗੱਲਬਾਤ ਕਰ ਲਈਏ, ਬਾਡੀ ਬੂਡੀ ਹੈਗੀ ਆ ਝੋਟੀ ਦੀ ਫੁੱਲ ਡਬਲ ਜਮਾਇਨ, ਪੂਰੇ ਚੌੜੇ ਢਾਂਚੇ ਚ ਆ ਗਈ। ਇਹਦਾ ਬੈੱਡ ਵਾਲਾ ਸਿਸਟਮ ਹੀ ਆ ਵੀ ਜਿੰਨਾ ਚੌੜਾ ਇੱਕ ਬੈੱਡ ਹੁੰਦਾ ਉਹ ਗੱਲਬਾਤ ਆ ਝੋਟੀ ਦੀ।
ਬਾਹਰੇ ਕੱਢ
ਹਾਂ, ਘੱਟ ਦੇ ਮਾੜੀ ਜੀ ਬਾਰੇ ਕਰਾ ਦੇ ਤਸੱਲੀ ਸਮਾਰ ਕੇ, ਲੰਬੀ ਚਲਾ ਕੇ। ਸਿਸਟਮ ਇਹਦਾ ਸੱਜਣੋ ਨਾ ਇੱਕ ਬੈੱਡ ਵਾਲੀ ਆ, ਇੱਕ ਹਾਥੀ ਦੇ ਬੱਚੇ ਵਾਲਾ ਸਿਸਟਮ ਹੀ ਆ। ਸੂਆ ਬਾਈ ਕਹਿੰਦਾ ਜੈਨੂਅਨ ਤੀਜਾ। ਤੇ ਬਾਕੀ ਝੋਟੀ ਦਾ ਯਾਰ ਤੁਹਾਨੂੰ ਤੋਰਾ ਤੂਰਾ ਵੀ ਦੱਸਦਾ, ਜਿਹੜੀ ਲੇਵੇ ਦੀ ਝੋਲ ਆ ਝੋਲ ਵੀ ਦੱਸਦੀ ਆ। ਚਬਾਈ ਦੀ ਬਾਈ ਕਿੱਦਾਂ ਇਹ?
ਚਬਾਈ ਦੀ ਜਮਾ ਸਿਰਾ ਵੀਰੇ, ਇੱਕ ਐ ਮੰਨ ਕੇ ਚਲੋ ਜਿਹੇ ਟੂਟੀ ਥੱਲੋਂ ਬਾਲਟੀ ਭਰ ਲਈ, ਜਿਹੇ ਥੱਲੋਂ ਭਰ ਲਈ, ਮਹਾ ਵੀਰੇ ਜਮਾ ਚੀਚੀ ਵਰਗੀ ਚਵਾਈ ਆ, ਜਮਾ ਓਕੇ ਵੀਰੇ, ਕੋਈ ਹੈ ਹੀ ਨਹੀਂ ਇਹਦੇ ਵਿੱਚ, ਨਾ ਸਰਲਾ ਨਾ ਸਿੱਟਾ।
ਟੈਟ ਤਾਂ ਨਹੀਂ ਚਬਾਈ ਦੀ? ਕੋਈ ਸ਼ਰਲਾ ਛਿੱਟਾ ਥਣ ਵੱਧ ਘੱਟ? ਵੀ ਇਹ ਆਪਾਂ ਚੀਜ਼ਾਂ ਦੀ ਜੇ ਕੋਈ ਗੱਬਣ ਸੱਜਣ ਲੈ ਕੇ ਜਾਂਦਾ, ਗਾਰੰਟੀ ਦੇ ਦਾਂਗੇ।
ਇਹਦੀ ਗਾਰੰਟੀ ਹੈ ਵੀਰੇ ਆਪਣੀ। ਹਾਂ,
ਆਰਡਰ ਫਿਰ ਕਿੰਨਾ ਕੁ ਬਣਾਉਂਦੀ ਆ ਜਦੋਂ ਡੰਗ ਤੇ ਟਾਈਮ ਤੇ ਆ ਜਾਂਦੇ ਜਦੋਂ?
ਆਰਡਰ ਤਾਂ ਸਿਰੇ ਹੀ ਲਾਉਂਦੀ ਆ ਵੀਰੇ, ਜਮਾ ਸਿਰਾ ਲਾਊਗੀ।
ਹਾਂ, ਇੱਥੋਂ ਮੋੜ ਕੇ ਮਾੜੀ ਜਿਹੀ ਰੋਕ ਲਈ ਇੱਥੇ। ਆਰਡਰ ਬਾਈ ਕਹਿੰਦਾ ਐਨ ਲਾ ਆਂਦੀ ਆ ਸਿਰਾ। ਇੱਥੇ ਹੀ ਖੜਾ ਲਾ, ਇੱਥੇ ਹੀ ਖੜਾ ਲਾ। ਹੈਗੀ ਠੰਡੀ ਸੀਲ ਹੈ ਤੇ ਚੜਾਈ ਵੀ ਦਿਖਾ ਦੇ ਗਹਿਰੀ, ਇੰਨੀ ਕੁ ਚੜਾਈ ਹੈ ਇਹਦੀ ਮੇਰੀ ਪੂਰੀ ਬਾਂਹ ਜਿੰਨੀ ਉੱਤੋਂ। ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਦੇਖ ਸਕਦੇ ਹੋ, ਆਹ ਚੀਜ਼ ਤੋਂ ਆਹ ਚੀਜ਼ ਦਾ ਤੇ ਉਹ ਚੀਜ਼ ਦਾ ਗੈਪ ਦੇਖ ਸਕਦੇ ਹੋ, ਕਿਉਂਕਿ ਚੜਾਈ ਵਾਲਾ ਜਾਨਵਰ ਆ ਗਿਆ। ਜੇ ਗੱਲਬਾਤ ਕਰ ਲਈਏ ਤੇ ਪੂੰਛ ਆ ਜਿਹੜੀ ਬਿਲਕੁਲ ਜੈਡ ਬਲੈਕ ਆ ਗਈ, ਇੱਕ ਵੀ ਵਾਲ ਇਹਦੇ ਚ ਵਾਈਟ ਨਹੀਂ ਹੈਗਾ, ਪਿਓਰ murrha ਚ ਆਪਾਂ ਕਹਿ ਸਕਦੇ ਹਾਂ ਇਹਨੂੰ। ਇਹ ਬਾਈ ਕਹਿੰਦਾ ਆਪ ਹੈਗੀ ਆ ਯੁਵਰਾਜ ਦੀ ਬਾਈ, ਘਰ ਦੀ ਆਪਣੀ।
ਯੁਵਰਾਜ ਦੀ ਆ ਵੀਰੇ ਆਪ, ਘਰ ਦੀ ਪਾਲੀ ਹੋਈ ਆ ਵੀਰੇ।
ਹਾਂ, ਕਮਾਲ ਆ ਇਹਨੂੰ। ਇਹ ਬਾਈ ਕਹਿੰਦਾ ਘਰ ਦੀ ਤਿਆਰ ਕਰੀ ਹੈਗੀ। ਇਹਦੀ ਮਦਰ ਵੀ ਆਪਣੇ ਕੋਲ ਹੀ ਸੀ।
ਹਾਂ ਵੀਰੇ, ਉਹ ਵੀ ਆਪਣੇ ਲਈ ਸੀ, ਉਹ ਸੇਲ ਕਰਤੀ ਸੀਗੀ।
ਠੀਕ ਹੈ ਜੀ ਗੱਲ। ਉਹਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਦੀ ਬਾਈ?
ਉਹਦਾ 16 ਕੁ ਲੀਟਰ ਸੀ ਵੀਰੇ, ਉਹ ਤੋਂ ਹੀ ਚੰਗਾ ਸੀਮਨ ਭਰਾ ਕੇ ਆਪਾਂ ਤਿਆਰ ਕਰੀ ਆ।
ਉਹਦਾ 16 ਸੀ।
ਇਹ 16 ਲੀਟਰ ਕੱਢਿਆ ਸੀ ਵੀਰੇ ਪਹਿਲਾਂ ਨੇ।
ਇਹਨੇ ਪਹਿਲਣ ਨੇ ਕਿੰਨਾ ਕੁ ਕੱਢਤਾ ਸੀ? ਦੂਜੇ ਸੂਏ ਨੇ ਕੱਢਤਾ 20 ਲੀਟਰ।
ਹਾਂ, ਦੂਜੇ ਸੂਏ 20 ਕੱਢਿਆ ਵੀਰੇ।
ਆ ਦੂਜੇ ਸੂਏ ਬਾਈ ਕਹਿੰਦਾ ਇਹਨੇ ਕੱਢਤਾ 20 ਤੇ ਪਹਿਲਣ ਨੇ ਕੱਢਿਆ ਸੀ 16। ਤੇ ਬਾਡੀ ਬੂਡੀ ਵੀ ਇਹਦੀ ਤੁਹਾਨੂੰ ਬਾਕੀ ਦੱਸਦੀ ਆ, ਕੁਆਲਿਟੀ ਝੋਟੀ 'ਚ ਹੈਗੀ ਆ ਚੰਗੀ। ਸੂਆ ਬਾਈ ਜੈਨੂਅਨ ਹੀ ਤੀਜਾ।
ਜੈਨੂਅਨ ਤੀਜਾ ਵੀਰੇ ਜਮਾ।
ਹਾਂ, ਬਾਡੀ ਬੂਡੀ ਬਹੁਤ ਆ ਹਨਾ।
ਬਾਕੀ ਕੋਈ ਉਹ ਨਹੀਂ ਵੀਰੇ, ਜਿਵੇਂ ਡਰਦੀਆਂ ਜਿਹੇ ਹੁੰਦੇ ਨੇ ਭੱਜੀਆਂ ਫਿਰਦੇ ਨੇ, ਬਾਹਲੀ ਠੰਡੀ ਸੀ ਲੈ ਜਿੰਨੀ ਕਹਦੇ ਹੋ।
ਹਾਂ, ਰੋਕ ਲਾ, ਰੋਕ ਲਾ, ਮਾੜੀ ਮਾੜੀ ਰੋਕ ਲਾ ਉਰੇ। ਇਸ ਵਾਰੀ ਦੁੱਧ ਪਿਛਲੇ ਸੂਏ ਬਾਈ ਕਹਿੰਦਾ 20 ਲੀਟਰ ਚੋਇਆ, ਵੀ ਇਸ ਵਾਰੀ ਤੁਸੀਂ ਮੰਨ ਲਓ ਵੀ 20 ਪਲੱਸ ਕਰ ਸਕਦੀ ਹੈ। ਜਿਹੜਾ ਕੰਡੇ ਵਾਲਾ ਦੁੱਧ ਹੈ, ਕਿਸੇ ਸੱਜਣ ਨੇ ਕੰਡੇ ਤੇ ਤੋਲਣਾ ਜੇ। ਸੂਆ ਸੂੰਦੀ ਆ ਤੀਜਾ, ਦਿਨ ਪਏ ਨੇ ਤਰੀਕ ਦੇ ਹਿਸਾਬ ਨਾਲ 7 ਤੇ 5-4 ਦਿਨ ਬਾਈ ਕਹਿੰਦਾ ਇਹ ਮਤਲਬ ਪੋਲੇ ਹੱਥਾਂ ਦੀ ਜੇ ਗੱਲ ਕਰ ਲਈਏ ਵੀ ਉੱਪਰ ਲੈ ਜਾਂਦੀ ਆ।
ਉੱਪਰ ਲੈਂਦੀ ਆ ਵੀਰੇ, ਉੱਪਰ ਲੈਂਦੀ ਆ ਜਮਾ।
ਹਾਂ, ਕਿਸੇ ਵੀ ਪੱਖ ਤੋਂ ਝੋਟੀ ਉਕਦੀ ਨਹੀਂ। ਜੇ ਗੱਲਬਾਤ ਕਰ ਲਈ, ਇੱਕ ਬਾਈ ਥੋੜੀ ਜਿਹੀ ਕਾਹਲੀ ਜ਼ਰੂਰ ਕਰ ਗਿਆ, ਜੇ 2-4 ਦਿਨ ਹੋਰ ਰੁੱਕ ਕੇ ਵੀਡੀਓ ਕਰਾਉਂਦਾ ਇਹਦੀ ਤਾਂ ਫਿਰ ਪੂਰੀ ਇਹਨੇ ਥੱਲੋਂ ਤਿਆਰੀ ਫੜ ਲੈਣੀ ਸੀ।
ਹਾਂ ਵੀਰੇ, ਫਿਰ ਤਾਂ ਹੁਣੀ ਸੀ ਤੇਰੇ ਇਹ 10 ਦਿਨ ਬਹੁਤ ਹੁੰਦੇ ਆ ਕੱਚਾ ਡੰਗਰ।
ਪੈਸੇ ਕਿੰਨੇ ਕੁ ਲਵਾਂਗੇ ਇਹਦੇ?
ਪੈਸੇ ਫੋਨ ਤੇ ਕਰਾਂਗੇ ਵੀਰੇ। ਬਾਹਲੇ ਨਹੀਂ ਨਹੀਂ, ਬਾਹਲੇ ਤਾਂ ਕਾਹਨੂੰ ਮੰਗਣੇ ਵੀਰੇ, ਜਿੰਨੇ ਦੀ ਝੋਟੀ ਵਾਲਾ ਦੇਖ ਕੇ ਲਾਉਣੇ ਆ ਸੱਜਣ ਨੇ।
ਤਾਂ ਨਹੀਂ ਮੰਗਦਾ ਪੈਸੇ ਬਾਈ ਕਹਿੰਦਾ ਓਨੇ ਲਵਾਂਗੇ ਜਿੰਨੇ ਇਹ ਓਟ ਦੀ ਆ। ਜਿੰਨੇ ਰੁਪਏ ਓਟੂਗੀ ਪੈਸੇ ਓਨੇ ਲਵਾਂਗੇ। ਨੰਬਰ ਬੋਲ ਦਿਓ ਬਾਈ ਆਪਣਾ,
98145 ਵੀਰੇ 29256, 98145 29256।
ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਹਾਂ, ਇਧਰਲੇ ਬੰਨੇ ਲਿਆ ਗੈਰੀ, ਹੁਣ ਬਾਈ ਦੇ ਜਾਨਵਰ ਦਿਖਾ ਦੇ ਦੋ ਚਾਰ, ਉਧਰਲੇ ਬੰਨੇ ਲੈ ਚੱਲ, ਐਂ ਚੱਲਦਾ ਚੱਲਦਾ ਕੈਮਰਾ। ਉਹ ਵੀ ਆਪਾਂ ਸ਼ੌਕੀਨ ਸੱਜਣਾ ਨੂੰ ਦਿਖਾ ਦਨੇ ਆ। ਇਹਦੀ ਕੱਟੀ ਕਿਹੜੀ ਆ ਬਾਈ?
ਆਹ ਖੜੀ ਆ ਵੀਰੇ, ਸੁਲਤਾਨ ਦੀ ਆ ਇਹਦੀ।
ਆਹਾ, ਹਾਂ, ਸਿੰਗੇ ਦਾ ਜਮੀ ਸੁਲਤਾਨ ਵਾਂਗੂ ਆ ਨਾ।
ਹਾਂ, ਪਹਿਲੇ ਸੂਏ ਦੀ। ਹਾਂ, ਉਹਦੇ ਤੇ ਆ ਖੁੱਲਾ ਜਮਾ।
ਹਾਂ, ਇੱਕ ਸੁਲਤਾਨ ਵਾਲੇ ਦੇ ਮੈਂ ਘਰੇ ਗਿਆ ਵੀ ਤੀ ਸੱਜਣ ਦੇ ਰਮੇਸ਼ ਦੇ, ਇਸੇ ਨਾਲ ਦੀ ਝੋਟੀ ਉਹਦੇ ਕੋਲ ਹੈਗੀ ਆ, ਸੇਮ ਸਿੰਗ ਆ ਉਹਦਾ, ਉਹ ਵੀ ਸੁਲਤਾਨ ਦੀ ਆ।
ਹਾਂ, ਸੇਮ ਸਿੰਗ ਆਉਂਦਾ ਵੀਰੇ ਉਹਦਾ ਸੁਲਤਾਨ ਦਾ। ਹਾਂ,
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ 25 ਮਹੀਨੇ ਉਹਦੀ ਹੋਣਾ ਵੀਰੇ ਹਜੇ ਇਹਨੇ।
ਸਿਰਫ 25 ਮਹੀਨਿਆਂ ਦੀ।
ਹਾਂ,
ਉਹ ਠੰਡੀ ਸੀਲ ਆ ਹਨਾ ਸੁਭਾਅ ਦੀ,
ਗਾਲਾਂ ਕਰਦੀ ਆ ਉਹ, ਦੰਦ ਦੇਖ ਲਓ ਜਮਾ ਦੁੱਧ ਆਂਦਾ ਹਜੇ ਇਹਦੇ।
ਦੰਦਾਂ 'ਚ ਆ ਗਈ ਖੀਰੀ ਤੇ ਕੱਦ ਇਹਦਾ ਵੀ ਚੰਗਾ ਆ ਗਿਆ। ਜੇ ਗੱਲਬਾਤ ਕਰ ਲਈ ਜਦੋਂ ਐ ਨੂੰ ਜਾਊਗੀ ਉਦੋਂ ਦਿਖਾ ਦੀ।
ਡਰਨ ਵਾਲਾ ਤਾਂ ਆਪਣੇ ਕੋਈ ਪਸ਼ੂ ਹੀ ਹੈ ਨਹੀਂ ਵੀਰੇ ਜਮਾ।
ਪਰ ਡਰਦੀ ਨਹੀਂ ਹੈ ਨਾ ਜਮੀ।
ਨਾ ਨਾ,
ਹਾਂ, ਇੱਥੋਂ ਦਿਖਾ ਦੇ ਕੱਦ ਵੱਡਾ, ਇੱਥੋਂ ਦਿਖਾ ਦੇ ਸਮਾਰ ਕੇ। ਇਹ ਉਸੇ ਦੀ ਕੱਟੀ ਹੈ?
ਉਸੇ ਦੀ ਕੱਟੀ ਆ ਵੀਰੇ, ਪਹਿਲੇ ਦੀ।
ਇਹ ਗੱਬਣ ਕਰਾ ਦੀ ਬਾਈ?
ਹਾਂ ਵੀਰੇ, ਇਹ 3 ਮਹੀਨੇ ਦੀ ਗੱਭਣ ਚੈੱਕ।
ਤਿੰਨ ਦੀ 25 ਮਹੀਨਿਆਂ ਦੀ, 22 ਮਹੀਨਿਆਂ ਦੀ ਗੱਬਣ ਹੋ ਗਈ।
ਹਾਂ, 25 ਮਹੀਨੇ ਦੀ। ਹਾਂ ਵੀਰੇ।
ਆ ਇਹਦਾ ਕੀ ਰਿਕਾਰਡ ਆ ਨੀਲੀ ਰਾਵੀ ਕੱਟੀ ਇਹਦੀ?
ਇਹ ਆਪਾਂ ਲਿਆਂਦੀ ਸੀ ਵੀਰੇ, ਉਹਦੇ ਮੱਝ ਦੇ ਮਗਰ ਆਈ ਸੀ, ਇਹਦੇ ਬਾਰੇ ਆਪਾਂ ਨੂੰ ਡਿਟੇਲ ਕੋਈ ਨਹੀਂ ਪਤਾ। ਹਾਂ, ਉਹ ਪੂਰਾ ਵਧੀਆ ਵੀਰੇ, ਆਪਾਂ ਨੂੰ ਬੰਦ ਕਿਸੇ ਸੱਜਣ ਨੇ ਦੱਸਿਆ ਵੀ ਜਮਾਂ ਸਿਰਾ ਹੈਗੀ ਨੀਲੀ ਰਾਵੀ ਦਾ।
ਅੱਛਾ ਜੀ, ਉਹ ਆ ਗਈ, ਕਰੈਕਟਰ ਚੰਗੇ ਨੇ ਹਨਾ ਨੀਲੀ ਦੇ। ਇਹ ਕਿਵੇਂ ਹੋ ਗਈ ਦੰਦਾਂ 'ਚ ਕੱਟੀ?
ਇਹ ਦੁੱਗੀ ਆ ਵੀਰੇ।
ਇਹ ਆ ਗਈ ਦੋ ਦੰਦ, ਆ ਗਈ ਪਿਓਰ ਨੀਲੀ 'ਚ। ਇਹ ਵੀ ਗੱਬਣਾ ਬਾਈ?
ਹਾਂ ਹਾਂ, ਇਹ ਗੱਭਣ ਕਰਾਈ ਹੋਈ ਲਾਹੌਰੀ ਤੋਂ ਗੱਭਣ ਆ ਵੀਰੇ ਇਹ।
ਠੀਕ ਆ ਜੀ।
ਇਹ ਜਾਣੀ ਚੈੱਕ 'ਚ ਨਹੀਂ ਹੈਗੀ ਅਜੇ।
ਇਹ ਕਿਹੜੇ ਤੋਂ ਗੱਬਣ ਕਰਾਤੀ ਉਹਦੀ ਕੱਟੀ ਆ ਜਿਹੜੀ?
ਇਹ ਆ ਰੁਸਤਮ ਤੋਂ ਵੀਰੇ।
ਰੁਸਤਮ ਹਿੰਦ ਤੋਂ।
ਹਾਂ, ਰੁਸਤਮ ਹਿੰਦ ਤੋਂ।
ਠੀਕ ਹੈ ਗੱਲ। ਆਹ ਕੱਟੀ ਆ ਗਈ ਜਿਹੜੀ ਹੈ, ਇਹ ਆਪ ਕਿਹੜੇ ਦੀ ਹੈ?
ਇਹ ਕੋਹੇ ਨੂਰ ਤੋਂ ਆ ਵੀਰੇ ਗੱਭਣ। ਇਹ ਆ ਭੀਮ ਦੀ ਆ।
ਆ ਇਹਦੀ ਕਿਹੜੇ ਭੀਮ ਦੀ ਆ ਗਈ?
ਇਹ ਨਹੀਂ ਪਤਾ, ਡਾਕਟਰ ਸਾਹਿਬ ਨੂੰ ਪਤਾ, ਉਹਦੇ ਕੋਲ ਰਿਕਾਰਡ ਆ ਜਿਹੜਾ ਸਾਰਾ ਰੱਖਿਆ ਹੋਇਆ।
ਠੀਕ ਹੈ, ਰਾਜਸਥਾਨ ਵਾਲੇ ਭੀਮ ਦੀ ਨਾ ਹੋਵੇ ਇਹ?
ਹਾਂ, ਸ਼ਾਇਦ ਹੋ ਸਕਦਾ।
ਹੋ ਸਕਦਾ ਵੀ ਹਾਂ ਹੈਗੀ ਭੀਮ ਦੀ ਆ ਬਾਈ ਕਹਿੰਦਾ, ਪਰ ਜਿਹੜੀ ਉਹ ਮੱਝ ਭੀਮ ਤੋਂ ਗੱਬਣਾ ਉਹ ABC ਵਾਲੇ ਭੀਮ ਤੋਂ ਆ।
ਹਾਂ, ਉਹ ਹੀ BC ਵਾਲੇ ਦੀ ਹੈਗੀ।
ਹਾਂ, ਕੁਆਲਿਟੀ ਇਹਦੀ ਵੀ ਚੰਗੀ ਆ ਤੇ ਮੇਨ ਗੱਲ ਆ ਜਿਹੜੀ ਯਾਰ ਨਸਲ ਦਾ ਫਰਕ ਹੁੰਦਾ ਨਾ, ਚੰਗੀ ਨਸਲ ਦਾ। ਲੈ ਠੰਡੇ ਸੀਲ ਨੇ ਜਾਨਵਰ, ਆਰਾਮ ਨਾਲ ਖੜੇ ਨੇ ਬਿਲਕੁਲ।
ਮੈਂ ਕਹਿੰਦਾ ਜੇ ਥਣ ਫੜ ਕੇ ਖਿੱਚ ਲੈ ਵੀਰੇ, ਲੱਤ ਨਹੀਂ ਚੱਕੂ।
ਹਾਂ, ਨਹੀਂ ਬਗਾਨੇ ਬੰਦੇ ਨੂੰ ਤੁਹਾਨੂੰ ਪਤਾ ਵੀ ਜਾਨਵਰ ਉਦਾਂ ਨੇੜੇ ਲੱਗਣ ਨਹੀਂ ਦਿੰਦੇ ਬਾਈ ਹਨਾ।
ਹਾਂ, ਲੱਗਣ ਨਹੀਂ ਦਿੰਦੇ, ਜਿਵੇਂ ਖੇਤ 'ਚ ਰਹਿੰਦੇ ਆਪਾਂ।
ਇਹਦੀ ਉਮਰ ਕਿੰਨੀ ਕਾ ਬਾਈ
ਇਹਦੀ 2.5 ਸਾਲ ਆ ਵੀਰੇ।
ਸਿਰਫ?
ਹਾਂ, ਇਹ ਦੁੱਗੀ ਹੋ ਗਈ ਬਸ।
ਇਹ ਦੰਦਾਂ 'ਚ ਕਿਵੇਂ ਆ? ਦੋ ਹੋ ਗਈ। ਇਹ ਗੱਭਣ ਕਿੰਨੇ ਟਾਈਮ ਦੀ ਹੈ?
ਹਾਂ, ਇਹ ਮਹੀਨੇ ਕੁ ਦੀ ਆ ਵੀਰੇ।
ਇਹ ਮਹੀਨੇ ਦੀ ਗੱਭਣ ਆ।
ਹਾਂ,
ਜਾਨਵਰ ਬਾਈ ਇਹੀ ਗੱਲ ਨਹੀਂ ਵੀ ਚੰਗੇ ਜਾਨਵਰ ਦਾ, ਠੰਡੇ ਸੀਲ ਨੇ ਬਿਲਕੁਲ, ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਤੇ ਉਹਦੀ ਝੋਟੀ ਆਹ ਆ ਗਈ ਨਾਲ ਵਾਲੀ, ਕਿਉਂਕਿ ਇਹ ਤੋਂ ਤੁਹਾਨੂੰ ਆਈਡੀਆ ਹੋ ਜੂ ਵੀ ਬੱਚੇ ਕਿੱਦਾਂ ਦੇ ਪਾਉਂਦੀ ਆ ਝੋਟੀ, ਕਹਿਣ ਦਾ ਭਾਵ ਆ ਜਿਹੜਾ ਮੇਰਾ। ਤੇ ਬਾਕੀ ਹਾਂਜੀ
ਬਾਕੀ ਵੀਰੇ ਜੇ ਕਰਮ ਵਾਲੀ ਆਪਣੇ ਘਰੇ ਸੂਪੀ ਤਾਂ ਆਪਾਂ ਹੋਰ ਦੇਵਾਂਗੇ ਤੁਹਾਨੂੰ ਖੇਚਲ, ਲੈਬ ਚਵਾਈ ਕਰਾਵਾਂਗੇ ਝੋਟੀ ਦੀ ਫਿਰ
ਠੀਕ ਆ ਗੱਲ ਆ। ਲੈ ਆ ਜਾ ਗੈਰੀ, ਇੱਕ ਵਾਰੀ ਝੋਟੀ ਤੇ ਕੈਮਰਾ ਹੋਰ ਮਾਰ ਦੇ, ਇੱਕ ਵਾਰ ਤਸੱਲੀ ਸੱਜਣਾ ਦੀ ਦੇਖਣ ਵਾਲਿਆਂ ਦੀ ਹੋਰ ਵੀ ਕਰਾ ਦੇ, ਬਾਡੀ ਬੂਡੀ ਤੋਂ ਹਰੇਕ ਪੱਖ ਤੋਂ ਕਰਾ ਦੇ। ਇੱਕ ਵਾਰੀ ਅਡਰ ਦੀ ਝੋਲ ਝੂਲ ਦਿਖਾ ਦੇ ਉਰੋਂ, ਕਿਉਂਕਿ ਪਤਾ ਲੱਗ ਜਾਂਦਾ ਝੋਲ ਤੋਂ ਜਿਹੜੇ ਜਾਣਕਾਰ ਸੱਜਣ ਨੇ ਵੀ ਅਡਰ ਆਹ ਸ਼ੇਪ ਦੇਖ ਸਕਦੇ ਹੋ, ਉਰੇ ਤੱਕ ਆਉਂਦੀ ਆ ਇਹਦੇ ਅਡਰ ਦੀ ਸ਼ੇਪ, ਇੱਥੇ ਤੱਕ ਬਣਾਊਗੀ, ਬੈਕ ਤੱਕ ਅਡਰ ਬਣਾਊਗੀ ਬਿਲਕੁਲ, ਅੱਗੇ ਪਿੱਛੇ ਦਾ ਅਡਰ ਬਣਾਊ ਸ਼ੂ ਤੱਕ, ਤੇ ਗਾਂ ਵਾਲੇ ਬੰਨੇ ਵੀ ਚੰਗਾ ਬਣਾਉਂਦੀ ਆ। ਲਾਂਦੀ ਆ ਬਾਈ ਸ਼ੂ ਦੇ ਨਾਲ ਅਡਰ ਜਮਾ।
ਜਮਾ ਲਾਊ ਵੀਰੇ। ਮਹਾਂ ਇਹਦਾ ਬੈਠਣ ਉੱਠਣੋਂ ਰਹਿ ਜਾਂਦੀ ਆ ਵੀਰੇ, ਐ ਮੰਨ ਕੇ ਚੱਲਿਓ।
ਅੱਗੇ ਅੱਗੇ ਪਿੱਛੇ ਦਾ ਅਡਰ ਰੱਖਦੇ ਆ ਬਾਈ ਕਹਿੰਦਾ ਗਾਂ ਵਾਲਾ ਸਿਸਟਮ ਹੀ ਬਣਾਉਂਦੀ ਆ।
ਹਾਂ,
ਤੇ ਆ ਗਈ ਜੈਡ ਬਲੈਕ, ਪੂੰਜੜ ਵੀ ਦਿਖਾ ਦੀ ਇੱਥੋਂ ਫਿਰ ਮੈਂ ਗਰੀ, ਬਿਲਕੁਲ ਜੈਡ ਬਲੈਕ ਆ ਗਈ। ਆਪ ਹੈਗੀ ਯੁਵਰਾਜ ਦੀ, ABC ਵਾਲੇ ਭੀਮ ਤੋਂ, ਇਹ ਵੀਰਾਂ ਬਲੀ ਵਾਲੇ ਤੋਂ ਹੈਗੀ ਆ ਗੱਬਣ। 7 ਦਿਨ ਤਰੀਕ ਦੇ ਹਿਸਾਬ ਨਾਲ ਪਏ ਨੇ ਤੇ ਬਾਈ ਕਹਿੰਦਾ ਦਿਨ ਇਹ 2-4 ਉੱਤੇ ਵੀ ਲੈ ਜਾਂਦੀ ਹੈ। ਆਈਡੀਆ ਜਿਹਾ ਲਾ ਲਓ ਮੋਟਾ ਜਿਹਾ ਵੀ 10 ਕੁ ਦਿਨ ਬਾਈ ਕਹਿੰਦਾ ਹਜੇ ਕੱਢ ਦੂਗੀ।
ਕੱਢਦੀ ਆ ਵੀਰੇ ਇਹ, ਕੋਈ ਪੁੜਾ ਪੜਾ ਨਹੀਂ ਤੋੜਿਆ ਨੇ, ਜਮੀ ਤੁਹਾਡੇ ਸਾਹਮਣੇ ਹੀ ਹੈਗਾ।
ਹਾਂ, 10 ਦਿਨਾਂ ਦੇ ਏੜ ਗੇੜ ਕੱਢ ਦੂ।
ਹਾਂ,
ਤੇ ਸਭ ਤੋਂ ਮੇਨ ਗੱਲ ਆ ਜਿਹੜੀ ਇਹਦੇ ਸੁਭਾਅ ਦੀ ਹੈ, ਸਭ ਤੋਂ ਮੇਨ ਗੱਲ ਹੁੰਦੀ ਹੈ ਜਿਹੜੀ ਪਸ਼ੂ ਦਾ ਸੁਭਾਅ ਠੰਡਾ ਹੋਵੇ, ਦੁੱਧ ਯਾਰ ਚਾਹੇ ਪਸ਼ੂ ਕਿਲੋ ਘੱਟੇ ਦੇ ਦੇ ਬਾਈ।
ਸਹੀ ਗੱਲ ਆ ਵੀਰੇ, ਵਿੱਚੋਂ ਡਰੀ ਜਾਂਦੀਆਂ ਹੁੰਦੀਆਂ ਨੇ, ਉਹ ਕੰਮ ਨਹੀਂ ਇਹਦਾ ਹੈਗਾ।
ਹਾਂ ਕਿੱਲ ਹਾਂ ਚੰਗੀ ਨਸਲ ਦਾ ਇਹੀ ਫਾਇਦਾ ਆ।
ਹਾਂ ਵੀਰੇ।
ਬਾਕੀ ਬੱਚੇ ਵੀ ਚੰਗੇ ਪਾਊਗੀ, ਬਰੀਡਿੰਗ ਦੇ ਕੰਮ ਦੀ ਝੋਟੀ ਵੀ ਹੈ ਤੇ ਦੁੱਧ ਦੇ ਲੈਵਲ ਦੀ ਵੀ ਚੰਗੀ ਦੀ ਹੈ। ਤੇ ਬਾਕੀ ਨੰਬਰ ਬਾਈ ਹੋਰਾਂ ਦਾ ਮੈਂ ਵੀਡੀਓ ਚਲਾ ਦੂੰਗਾ, ਜਿਹੜੇ ਸੱਜਣ ਨੂੰ ਪਸੰਦ ਆਊਗੀ ਤਸੱਲੀ ਕਰਕੇ ਚੇਪਾ ਲਾ ਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।